ਸਾਡਾ ਜਿਹੜਾ ਪੰਜਾਬ ਦਾ ਯੂਨਿਟ ਹੈ, ਸਰਦਾਰ ਕਿਰਨਜੀਤ ਸਿੰਘ ਜੀ ਸੰਧੂ ਪ੍ਰੈਜ਼ੀਡੈਂਟ, ਮਨਜੀਤ ਸਿੰਘ ਜੀ ਸਾਡੇ ਜਿਹੜੇ ਆਫਿਸ ਸੈਕਟਰੀ ਨੇ ਅਤੇ ਹੋਰ ਜ਼ਿਲ੍ਹਿਆਂ ਦੇ ਪ੍ਰਧਾਨ, ਕੁਝ ਇੰਪੋਰਟੈਂਟ ਆਦਮੀ ਆਏ ਨੇ। ਬਹੁਤ ਅਹਿਮ ਮੁੱਦਾ ਕਿ ਕਿਵੇਂ ਸਾਡੀ ਆਪਣੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਸਰਕਾਰ ਨੇ ਕਿਵੇਂ ਕ੍ਰਿਮੀਨਲ ਨੈਗਲੀਜੈਂਸ ਕੀਤੀ ਹੈ, ਕਿਵੇਂ ਉਹਨਾਂ ਨੇ ਜਿਹੜਾ ਸਾਡਾ ਇੱਕ ਮੇਨ ਡੈਮ ਆ, Ranjit Sagar Dam, ਜਿਹੜਾ ਪੰਜਾਬ ਸਰਕਾਰ ਦੇ ਅਧੀਨ ਆਉਂਦਾ, ਇਹਨਾਂ ਦੇ ਕੰਟਰੋਲ ਵਿੱਚ ਆਉਂਦਾ, ਕਿਵੇਂ ਇਹਨਾਂ ਨੇ ਇਹ ਜਿਹੜਾ ਡੈਮ ਹੈ, ਇਹਦੀ ਕੁੱਲ ਜਿਹੜੀ ਹਾਈਟ ਕਹਿ ਲਓ, ਇਹ ਹੈ 527.91 ਮੀਟਰ। ਮਤਲਬ ਕਿ ਟੋਟਲ ਪਾਣੀ ਜਿਹੜਾ ਹੱਦੋਂ ਹੱਦ 527.91 ਮੀਟਰ ਤੱਕ ਇਹਨੂੰ ਜਿਹੜਾ ਭਰਿਆ ਜਾ ਸਕਦਾ। ਉਸ ਤੋਂ ਬਾਅਦ ਜਿਹੜਾ ਇਹ ਡੇਂਜਰਸ ਪੁਆਇੰਟ ਆ, ਡੈਮ ਟੁੱਟ ਸਕਦਾ। ਸਾਡੀ ਆਪਣੀ ਸਰਕਾਰ ਦੂਸਰੀਆਂ ਸਰਕਾਰਾਂ ਨੂੰ ਕੋਸਦੀ ਆ ਔਰ ਬੀਜੇਪੀ ਨੇ ਕਿਵੇਂ ਭਾਖੜਾ ਤੋਂ ਪਾਣੀ ਛੱਡਿਆ, ਨਹੀਂ ਛੱਡਿਆ, ਉਹ ਗੱਲਾਂ ਲੋਕਾਂ ਦੇ ਜ਼ਿਹਨ ਵਿੱਚ ਨੇ ਔਰ ਲੋਕਾਂ ਨੂੰ ਇਹ ਇੱਕ ਕਿਸਮ ਦਾ ਇਹ ਉਹਨਾਂ ਦੇ ਅੰਦਰ ਧਾਰਨਾ ਬਣ ਚੁੱਕੀ ਆ ਕਿ ਸਾਰੀਆਂ ਸਰਕਾਰਾਂ, ਕੇਂਦਰ ਸਰਕਾਰ ਔਰ ਸਾਡੀ ਆਪਣੀ ਸਰਕਾਰ, ਕਿਤੇ ਨਾ ਕਿਤੇ ਸਬਕ ਸਿਖਾਊ ਨੀਤੀ ਵਿੱਚ ਸੀ। ਤੋਂ ਬੀਜੇਪੀ ਦਾ ਜਿਹੜਾ ਰੋਲ ਸੀਗਾ, ਉਹ ਆਪਣੇ ਸਾਰਿਆਂ ਦੇ ਇਲਮ ਵਿੱਚ ਆ। ਲੇਕਿਨ ਅੱਜ ਮੈਂ ਸਪੈਸੀਫਿਕਲੀ ਜੋ ਸਾਡਾ Ranjit Sagar Dam, ਜਿਹੜਾ ਪੰਜਾਬ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ ਸਰਕਾਰ ਦੇ ਅਧੀਨ ਆਉਂਦਾ, ਇਹਨਾਂ ਨੇ ਕਿਵੇਂ ਬਹੁਤ ਮਿੱਥ ਕੇ ਨੈਗਲੀਜੈਂਸ ਕੀਤੀ ਔਰ ਜਿਹੜਾ ਇਹ ਹੜ੍ਹਾਂ ਦਾ ਸਾਰਾ ਪ੍ਰਕੋਪ ਹੋਇਆ, ਜੋ ਨੁਕਸਾਨ ਹੋਇਆ, ਜੋ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਮਚੀ ਪੰਜਾਬ ਦੀ, ਉਹਦੇ ਲਈ ਸਿੱਧਾ ਸਿੱਧਾ ਮੈਂ ਕਹੂੰਗਾ ਕਿ ਇਹ ਮੈਨ ਮੇਡ ਡਿਜ਼ਾਸਟਰ ਹੈ। ਇਹ ਸਾਡੀ ਆਪਣੀ ਸਰਕਾਰ ਦੀ ਨਲਾਇਕੀ, ਇਹਨਾਂ ਦੀ ਕ੍ਰਿਮੀਨਲ ਨੈਗਲੀਜੈਂਸ ਵਰਡ ਮੈਂ ਯੂਜ਼ ਕਰ ਰਿਹਾ ਦੁਬਾਰਾ ਦੁਬਾਰਾ, ਔਰ ਇਹਨਾਂ ਦੀ ਮੂਰਖਤਾਈ ਦੇ ਕਰਕੇ ਸਾਡਾ ਪੰਜਾਬ ਜਿਹੜਾ ਉਹ ਬੁਰੀ ਤਰ੍ਹਾਂ ਨਾਲ ਰੁੜ੍ਹ ਗਿਆ। 6 ਲੱਖ ਏਕੜ ਤੋਂ ਉੱਤੇ ਦੀ ਤਬਾਹੀ ਫਸਲ ਦੀ, 50 ਬੰਦਿਆਂ ਤੋਂ ਉੱਤੇ ਦੀ ਮੌਤਾਂ, ਪਤਾ ਨਹੀਂ ਕਿੰਨੇ ਹਜ਼ਾਰ ਸਾਡੇ ਪਸ਼ੂ ਜਿਹੜੇ ਨੇ ਉਹ ਮਰ ਚੁੱਕੇ ਨੇ, ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਢਹਿ ਗਏ ਨੇ। ਔਰ ਸਭ ਤੋਂ ਵੱਡੀ ਚੁਣੌਤੀ ਹੁਣ ਆਉਣੀ ਆ ਕਿ ਜਿਹੜਾ ਦਰਿਆਵਾਂ ਦੇ ਵਿੱਚ ਬੰਨ੍ਹ ਟੁੱਟਣ ਦੇ ਨਾਲ ਜੋ ਇਸ ਵਕਤ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ 4-4 ਫੁੱਟ ਰੇਤ ਜਮ੍ਹਾਂ ਹੋ ਗਈ ਆ ਉੱਪਰੋਂ ਰੁੜ੍ਹ ਕੇ ਆਣ ਕੇ ਡੈਮਾਂ ਚੋਂ, ਉਹਨੂੰ ਜ਼ਿਮੀਂਦਾਰ ਜਿਹੜਾ ਵਾ ਉਹ ਕਿਵੇਂ ਖਤਮ ਕਰੇਗਾ, ਕਿਵੇਂ ਪਰੇ ਕਰੇਗਾ ਤੇ ਕਿਵੇਂ ਆਪਣੇ ਭਵਿੱਖ ਵਾਸਤੇ ਅਗਲੀਆਂ ਫਸਲਾਂ ਲਈ ਤਿਆਰੀ ਕਰੇਗਾ। ਅੱਜ ਮੇਰੇ ਕੋਲ ਇੱਕ ਵਿਸ਼ੇਸ਼ ਤੌਰ ਤੇ ਮੈਂ ਡਾਟਾ ਪ੍ਰਿਪੇਅਰ ਕੀਤਾ ਵਾ, ਜਿਹੜਾ Ranjit Sagar Dam ਦੇ ਜਿਹੜਾ 22 ਤਰੀਕ, 23 ਤਾਰੀਖ, 23 ਅਗਸਤ, 24 ਅਗਸਤ, 25 ਅਗਸਤ, 26 ਅਗਸਤ ਤੇ 27 ਅਗਸਤ ਦਾ ਵੇਰਵਾ ਦੇ ਰਿਹਾ ਵਾ। ਤਾਂ ਮੈਂ ਆਪਣੀ ਟੀਮ ਨੂੰ ਕਹੂੰਗਾ ਕਿ ਤੁਸੀਂ ਇੱਕ ਵਾਰ ਜ਼ਰਾ ਪਲੀਜ਼ ਰਣਜੀਤ ਸਾਗਰ ਦਾ ਡੇਟਾ ਤਿਆਰ ਕਰਿਓ ਜੀ ਜ਼ਰਾ। ਇਹ ਜਿਹੜਾ ਪਹਿਲਾ ਤੁਸੀਂ ਦੇਖੋਗੇ, ਇਹ 22 ਤਾਰੀਖ ਦਾ ਡੇਟਾ ਹੈ ਜੀ।
ਇਹ ਤੁਸੀਂ ਮੇਰਾ ਜਿਹੜਾ ਪੁਆਇੰਟ ਦੇਖ ਸਕਦੇ ਹੋ। ਆ ਬੇਟੇ, ਥੋੜਾ ਥੱਲੇ ਕਰਿਓ। ਆ ਦੇਖੋ, ਮੈਕਸਿਮਮ ਲੈਵਲ ਜਿਵੇਂ ਮੈਂ ਕਿਹਾ ਕਿ 527.91 ਏਕੜ ਹੈ ਮੀਟਰ ਹੋਣਾ ਚਾਹੀਦਾ। ਇਹਨਾਂ ਨੇ ਜਿਹੜਾ ਇਹ 1 ਵਜੇ ਰਾਤ ਤੋਂ ਸ਼ੁਰੂ ਹੋ ਜਾਂਦਾ, ਆਵਰਸ ਲਿਖੇ ਹੋਏ ਨੇ ਜੀ। ਆ ਕਰੰਟ ਲੈਵਲ ਡੈਮ ਦਾ, ਆ ਜਿਹੜੀ ਇਨਫਲੋ ਹੈ, ਤੋਂ ਪਹਿਲਾਂ 22 ਤਾਰੀਖ ਨੂੰ ਜਿਹੜੀ ਇਨਫਲੋ ਸ਼ੁਰੂ ਹੋ ਗਈ ਆਉਣੀ, ਡੈਮ ਦੇ ਵਿੱਚ ਪਾਣੀ ਸ਼ੁਰੂ ਹੋ ਗਿਆ। ਇਹਨਾਂ ਨੇ 22 ਤਾਰੀਖ ਨੂੰ ਜਿਹੜਾ ਹੌਲੀ ਹੌਲੀ ਛੱਡਣਾ ਚਾਹੀਦਾ ਸੀਗਾ, ਉਹ ਇਹਨਾਂ ਨੇ ਹੌਲੀ ਹੌਲੀ ਛੱਡਣ ਦੀ ਬਜਾਏ ਇਹਨੂੰ ਬਿਲਕੁਲ ਬੰਦ ਕਰਤਾ ਡੈਮ ਨੂੰ। ਆ ਤੁਸੀਂ ਦੇਖ ਸਕਦੇ, nil, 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 nil। ਔਰ ਇਸ ਉੱਤੇ ਥੋੜਾ ਕਰੋਗੇ, ਆ ਪਿੱਛੋਂ ਲਗਭਗ 1100 ਆ ਜਿਹੜਾ ਪਾਣੀ ਆ ਰਿਹਾ, 12,716 ਕਿਊਸਿਕ ਆਇਆ, ਛੱਡਿਆ ਕਿੰਨਾ? 250 ਕਿਊਸਿਕ। ਇਸ ਨੂੰ ਜਰਾ ਅੱਗੇ ਲੈ ਕੇ ਚਲੋ ਹੁਣ ਦੁਬਾਰਾ, ਜਿਹੜਾ ਨੈਕਸਟ ਡੇਟ ਤੇ ਚੱਲ ਜਾਈਏ ਆਪਾਂ। ਅੱਗੇ 23 ਤਰੀਕ ਤੇ ਆ ਜਾਓ ਜੀ। ਆਹ ਡੈਮ ਦਾ ਲੈਵਲ ਹੈ ਜੀ 23 ਤਾਰੀਖ ਨੂੰ, ਜਿਹੜਾ ਮੈਕਸਿਮਮ ਲੈਵਲ 527 ਹੈ ਔਰ ਆਹ 523 ਤੇ ਡੈਮ ਪਹੁੰਚਿਆ ਹੋਇਆ, ਮਤਲਬ ਲਗਭਗ ਭਰਿਆ ਪਿਆ। ਔਰ ਪੰਜਾਬ ਸਰਕਾਰ ਦੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਪਿੱਛੇ ਬਹੁਤ ਵੱਡੇ ਪੱਧਰ ਦੇ ਉੱਤੇ ਪਹਾੜਾਂ ਵਿੱਚ ਬਰਸਾਤ ਹੋਣ ਜਾ ਰਹੀ। ਸਾਡਾ ਜਿਹੜਾ ਵੈਦਰ ਡਿਪਾਰਟਮੈਂਟ ਹੈ ਇੰਡੀਆ ਦਾ, IMD, ਉਸ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਬੜੀ ਭਾਰੀ ਮੌਨਸੂਨ ਆ ਰਹੀ ਆ, ਤੇ ਕਿਉਂ ਨਹੀਂ ਇਹਨਾਂ ਨੇ ਆਪਣਾ Ranjit Sagar Dam ਥੋੜਾ ਥੋੜਾ ਉਹਨੂੰ ਵਕੇਟ ਕਰਕੇ ਰੱਖਦੇ? ਲੇਕਿਨ ਤੁਸੀਂ ਦੇਖੋਗੇ ਕਿ ਫਿਰ 23 ਅਗਸਤ ਨੂੰ ਇਹਨਾਂ ਨੇ ਜਿਹੜਾ ਪਾਣੀ ਆ ਰਿਹਾ ਹੈਗਾ ਵਾ, ਉਹਦਾ ਇੱਥੇ ਲਗਭਗ 20,000 ਕਿਊਸਿਕ, nil, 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 nil। ਔਰ ਅਗਲੇ ਪੇਜ ਤੇ ਚੱਲੋ ਜੀ। ਇਹ ਹੁਣ ਆ ਗਓ 24 ਤਰੀਕ ਤੇ ਜੀ। 24 ਤਰੀਕ ਤੇ 524.79 ਮੀਟਰ ਦੀ ਹਾਈਟ ਤੇ ਪਹੁੰਚਿਆ ਹੋਇਆ ਡੈਮ ਜੀ। ਮੈਕਸਿਮਮ ਹਾਈਟ ਹੈਗੀ ਇਹਦੀ 527। ਉਹ 24 ਤਰੀਕ ਨੂੰ ਵੀ ਇਹਨਾਂ ਨੇ ਜਿਹੜਾ ਡੈਮ ਦੇ ਵਿੱਚ ਪਾਣੀ ਰਿਲੀਜ਼ ਕਰਨਾ ਚਾਹੀਦਾ, ਇੱਥੇ ਆਉਣਾ ਸ਼ੁਰੂ ਹੋ ਗਿਆ 1,41,817 ਕਿਊਸਿਕ, ਇੱਥੇ ਲਗਭਗ 90,000 ਕਿਊਸਿਕ, ਇੱਥੇ 98, 1 ਲੱਖ ਕਿਊਸਿਕ, ਇੱਥੇ 80,000 ਕਿਊਸਿਕ, 90,000 ਕਿਊਸਿਕ, 1,41,000 ਕਿਊਸਿਕ, ਤੇ ਇਧਰੋਂ ਸਾਰਾ ਨਿਲ, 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 ਪਾਣੀ ਛੱਡਿਆ ਹੀ ਨਹੀਂਗਾ। ਇੱਕ 125 ਕਿਊਸਿਕ ਛੱਡਿਆ, 500 ਕਿਊਸਿਕ ਛੱਡਿਆ, 500, ਫਿਰ ਆ ਗਿਆ ਜੀ 2,36,599 ਕਿਊਸਿਕ। ਇਹ ਮੈਂ ਗੱਲ ਕਰ ਰਿਹਾ 24 ਤਰੀਕ ਦੀ, ਤੇ ਛੱਡਿਆ ਜਾ ਰਿਹਾ 500 ਕਿਊਸਿਕ। ਅੱਗੇ ਆ ਗਿਆ 1,77,000, ਛੱਡਿਆ ਜਾ ਰਿਹਾ 5500 ਕਿਊਸਿਕ, 1,31,000, ਤੇ ਛੱਡਿਆ ਜਾ ਰਿਹਾ 19,000 ਕਿਊਸਿਕ ਸਿਰਫ। ਅੱਗੇ ਆ ਜਾਓ 25 ਤਰੀਕ ਨੂੰ। ਇਹ ਕੀ ਦਰਸਾਇਆ ਜਾ ਰਿਹਾ? ਤਾਂ ਮਤਲਬ ਇਹ ਹੋ ਰਿਹਾ ਕਿ ਡੈਮ ਨੂੰ ਜਾਣਬੁੱਝ ਕੇ ਐਨ ਉੱਪਰਲੇ ਲੈਵਲ ਤੱਕ, ਸਤਰ ਤੱਕ ਭਰਿਆ ਰੱਖਿਆ ਗਿਆ। ਕਿਉਂ ਰੱਖਿਆ ਗਿਆ? ਕਿਹਨੇ ਰਖਾਇਆ? ਕਿਹਦੀ ਸਾਜ਼ਿਸ਼ ਸੀਗੀ? ਇਹ ਤਾਂ ਕੋਈ ਨਿਆਇਕ ਜਾਂਚ, ਕੋਈ ਪੰਜਾਬ ਸਰਕਾਰ ਦੀ ਜਾਂਚ ਨਹੀਂ ਕਰ ਸਕਦਾ, ਕਿਉਂਕਿ ਇਹ ਤਾਂ ਭਗਵੰਤ ਮਾਨ ਹੁਣੀ ਤਾਂ ਕਹੀ ਜਾਂਦੇ ਕੁਦਰਤ ਦੀ ਕਰੋਪੀ ਆ ਜੀ, ਤੇ ਇਹ ਤਾਂ ਸਾਡੇ ਵੱਸ 'ਚ ਨਹੀਂ ਰਿਹਾ। ਇਹ ਸਭ ਕੁਝ ਇਹਨਾਂ ਦੇ ਵੱਸ ਵਿੱਚ ਸੀਗਾ। ਇਹ ਸਾਡਾ ਡੈਮ ਆ। ਅਸੀਂ ਭਾਖੜਾ ਨੂੰ 100 ਵਾਰੀ ਕਹੀਏ, ਪੌਂਗ ਨੂੰ 100 ਵਾਰੀ ਕਹੀਏ, ਉਹ ਸਾਡੇ ਕੰਟਰੋਲ 'ਚ ਨਹੀਂ ਗਏ। ਲੇਕਿਨ ਜਿਹੜੇ ਸਾਡੇ ਕੰਟਰੋਲ ਸੀਗੇ, ਉਹ ਤੁਸੀਂ ਦੇਖ ਸਕਦੇ ਹੋ। 25 ਤਾਰੀਖ ਨੂੰ ਆ ਜਾਓ ਜੀ। 25 ਤਾਰੀਖ ਨੂੰ 5 ਲੱਖ 526 ਇਹਦੀ ਹਾਈਟ ਆ ਚੁੱਕੀ ਜੀ, ਆਲਮੋਸਟ ਫੁੱਲ ਤੇ ਆ ਗਿਆ ਜੀ। ਫਿਰ ਵੀ ਨਹੀਂ ਛੱਡ ਰਹੇ ਚੱਜ ਨਾਲ ਪਾਣੀ। ਇਹ ਫਿਰ ਵੀ ਕੰਪੈਰੀਟਿਵਲੀ ਜਿੰਨੀ ਇਨਫਲੋ ਸੀਗੀ, ਉਸ ਹਿਸਾਬ ਨਾਲ ਪਾਣੀ ਜਿਹੜਾ ਵਾ ਉਹ ਘੱਟ ਛੱਡਿਆ ਜਾ ਰਿਹਾ। ਅੱਗੇ ਚੱਲ ਜਾਓ 26 ਤਾਰੀਖ ਨੂੰ। ਆਹ 26 ਜਿਹੜੀ ਤਾਰੀਖ ਹੈਗੀ ਆ, ਇਹਦੇ ਤੁਸੀਂ ਦੇਖ ਲਓ, ਅਗੇਨ ਇੱਥੇ ਆ ਜਾਓ, 26 ਤਾਰੀਖ ਨੂੰ ਆਹ ਸਭ ਤੋਂ ਡੇਂਜਰਸ ਪੁਆਇੰਟ ਆ ਗਿਆ ਜੀ। ਮਤਲਬ 527 ਮੀਟਰ ਦੀ ਟੋਟਲ ਹਾਈਟ ਆ, ਉਹਨੂੰ ਵੀ ਟਪਾਤਾ, 528.042 ਤੇ ਲੈ ਗਏ ਡੈਮ ਨੂੰ। ਮਤਲਬ ਖਤਰਾ, ਇਹ ਡੈਮ ਟੁੱਟ ਸਕਦਾ ਸੀਗਾ। ਜਿਹੜੀ 527.91 ਮੀਟਰ ਦੀ ਹਾਈਟ ਹੈ, ਉਹਨੂੰ ਟਪਾ ਕੇ ਇੱਥੇ ਲੈ ਗਏ। ਫਿਰ ਪਿੱਛੋਂ ਆ ਰਿਹਾ ਵਾ, ਆਹ ਪਾਣੀ ਦੇਖ ਲਓ। ਫਿਰ ਇਹਨਾਂ ਨੇ ਜਿਹੜਾ ਫਿਰ ਇੱਕਦਮ ਛੱਡਿਆ ਪਾਣੀ ਜੀ। ਇੱਥੇ ਆਓ, ਆਹ ਡੇਟ ਇੰਪੋਰਟੈਂਟ ਆ, ਡੇਟ ਦੱਸਣਾ ਕਿਹੜੀ, 26 ਤਾਰੀਖ ਹੈ, ਦੇਖੋ ਜੀ ਨੀਚੇ, ਆਹ 26 ਤਾਰੀਖ, ਆਹ 26 ਤਰੀਕ ਨੂੰ ਫਿਰ ਇਹਨਾਂ ਨੇ ਸਡਨਲੀ ਰਿਲੀਜ਼ ਕੀਤਾ ਪਾਣੀ। ਆਹ ਰਿਲੀਜ਼ ਕੀਤਾ ਜੀ ਆਣ ਕੇ 2,15,000 ਕਿਊਸਿਕ, 2,15,000 ਕਿਊਸਿਕ। ਇਹ ਘੰਟੇ ਘੰਟੇ ਦੀ ਰਿਪੋਰਟ ਹੈ ਜੀ। 2,15,000 ਕਿਊਸਿਕ, 2,15,000 ਕਿਊਸਿਕ, 2,15,000 ਕਿਊਸਿਕ ਤੇ 21,000, 2,15,000 ਕਿਊਸਿਕ। ਨੈਕਸਟ ਪੇਜ ਤੇ ਚੱਲੋ। ਯਾਨੀ ਕਿ 27, 26 ਤੇ 27 ਦੀ ਰਾਤ ਨੂੰ ਇਹਨਾਂ ਨੇ ਫਿਰ ਪੂਰਾ 2 ਲੱਖ, 2,15,000, 2,15,000, 2,15,000, 2 ਲੱਖ ਕਿਊਸਿਕ, ਬਲਕਿ ਥੱਲੇ ਵੀ ਤੁਸੀਂ ਦੇਖੋਗੇ ਕਿ 2 ਲੱਖ ਨੀਚੇ ਜਾ ਰਿਹਾ। That means ਕਿ ਜਾਣ ਬੁੱਝ ਕੇ ਡੈਮ ਦੇ ਉੱਤੇ ਪਾਣੀ ਨੂੰ ਪਹਿਲਾਂ ਇਕੱਤਰ ਕੀਤਾ ਗਿਆ, ਜਾਣਦਿਆਂ ਹੋਇਆਂ ਕਿ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਵਿੱਚ ਬਹੁਤ ਬੁਰੀ ਤਰ੍ਹਾਂ ਬਾਰਿਸ਼ ਨਾਲ ਹੜ੍ਹ ਵਰਗੀ ਸਥਿਤੀ ਆਉਣੀ ਆ, ਤੇ ਸਾਡੇ Ranjit Sagar Dam ਨੂੰ ਨੱਕੋ ਨੱਕ ਭਰ ਕੇ, ਬਲਕਿ ਇੱਕ ਸਮੇਂ ਤੇ 26 ਤਾਰੀਖ ਨੂੰ ਉਹਦਾ ਲੈਵਲ ਜਿਹੜਾ ਸੀਗਾ ਡੇਂਜਰਸ 527.91 ਮੀਟਰ ਤੋਂ ਚੱਕ ਕੇ 528 ਮੀਟਰ ਤੱਕ ਵੀ ਡੈਮ ਭਰ ਦਿੱਤਾ, ਤੇ ਫਿਰ ਗੇਟ ਖੋਲ੍ਹ ਦਿੱਤੇ, ਤੇ ਫਿਰ ਜਿਹੜਾ ਸੀਗਾ 2,15,000 ਛੱਡਣ ਲੱਗੇ। ਅੱਗੇ ਆਓ, ਮਾਧੋਪੁਰ ਵਾਲਾ ਦਿਖਾਇਓ ਜ਼ਰਾ, ਜਿਹੜਾ ਸੀਗਾ ਤੁਹਾਡੇ ਕੋਲ ਵੀਡੀਓ। ਅਗਲਾ ਆਹ ਪੇਜ ਵੀ ਦਿਖਾ ਦਿਓ, ਵੀਡੀਓ ਦਿਖਾਇਓ। ਮਾਧੋਪੁਰ ਦਾ ਜਿਹੜਾ ਡੈਮ ਹੈ, ਫਲੱਡ ਗੇਟਸ ਨੇ, ਉਹ ਟੁੱਟ ਜਾਂਦੇ ਨੇ ਜੀ। ਫਿਰ ਤਾਰੀਖ ਆ ਗਈ ਤੁਹਾਡੀ ਜੀ 27 ਤਰੀਕ ਨੂੰ, ਜਦ ਪਾਣੀ ਇੰਨਾ ਆ ਗਿਆ। ਅਗਰ ਵੀਡੀਓ ਹੈ ਤਾਂ ਪਲੇ ਕਰ ਦਿਓ। ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰਾ ਪਾਣੀ ਆ ਟੁੱਟ ਚੁੱਕਾ ਗੇਟ, ਫਲੱਡ ਗੇਟ। ਹੁਣ ਕਿਹੜੇ ਹਿਸਾਬ ਦੇ ਨਾਲ ਪਾਣੀ, ਮਾਧੋਪੁਰ ਦਾ ਫਲੱਡ ਗੇਟ ਜਿਹੜਾ ਉਹ 27 ਤਰੀਕ ਨੂੰ ਟੁੱਟ ਜਾਂਦਾ ਜੀ। ਔਰ ਫਿਰ ਇਹ ਸਾਰਾ ਪਾਣੀ ਜਿਹੜਾ ਵਾ, ਮੈਂ ਕੈਮਰਾਮੈਨ ਨੂੰ ਕਹੂੰਗਾ, ਸਾਰਿਆਂ ਨੂੰ ਬੇਨਤੀ, ਇਹ total destruction of Punjab 95% has been caused by river Ravi. ਇਸ ਵਾਰ ਸਤਲੁਜ ਦੇ ਦਾ ਕਹਿਰ ਮਚਿਆ ਜ਼ਰੂਰ, ਕਿਉਂਕਿ ਭਾਖੜਾ ਤੋਂ ਪਾਣੀ ਵੀ ਛੱਡਿਆ ਗਿਆ, ਲੇਕਿਨ ਜ਼ਿਆਦਾ ਨੁਕਸਾਨ ਪੰਜਾਬ ਦਾ ਰਾਵੀ ਦਰਿਆ ਨੇ ਕੀਤਾ। ਆ ਮੇਰੇ ਕੋਲ ਰਿਪੋਰਟ ਹੈ, ਸ਼ਾਇਦ ਇਹ ਹੈਗੀ ਆ ਜੀ ਇੰਡੀਅਨ ਐਕਸਪ੍ਰੈਸ ਦੀ ਆ। ਉਹਨਾਂ ਨੇ ਕਿਹਾ ਕਿ 45 ਜਗ੍ਹਾ ਦੇ ਉੱਤੇ ਬੰਨ੍ਹ ਟੁੱਟੇ ਜੀ ਪੰਜਾਬ ਦੇ ਵਿੱਚ, 45 ਜਗ੍ਹਾ ਦੇ ਉੱਤੇ। 45 ਚੋਂ 43 ਜਗ੍ਹਾ ਦੇ ਉੱਤੇ ਜਿਹੜੇ ਬੰਨ੍ਹ ਟੁੱਟੇ ਨੇ, ਉਹ ਸਿਰਫ ਰਾਵੀ ਦੇ ਦਰਿਆ ਦੇ ਵਿੱਚ ਟੁੱਟੇ ਨੇ। ਮਤਲਬ ਸਿਰਫ ਦੋ ਬੰਨ੍ਹ ਜਿਹੜੇ ਸੀਗੇ, ਉਹ ਪਰੇ ਕਿਸੇ ਹੋਰ ਦਰਿਆ 'ਚ ਟੁੱਟੇ ਨੇ। 43 ਬੰਨ੍ਹ ਟੁੱਟੇ ਰਾਵੀ ਦਰਿਆ ਦੇ ਵਿੱਚ, ਜਿਹਦੇ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਮਚਾਈ। ਮੈਂ ਕਹੂੰਗਾ ਕਿ ਜਿਹੜਾ ਉਹ ਚਾਰਟ ਦਿਖਾਉਣਾ ਜਿੱਥੇ ਕਨੈਕਸ਼ਨ ਹੁੰਦਾ ਜੀ ਰਾਵੀ ਦਾ ਬਿਆਸ ਦੇ ਨਾਲ। ਆਹ ਤੁਸੀਂ ਦੇਖ ਸਕਦੇ ਹੋ, ਆਹ ਰਾਵੀ ਤੋਂ ਪਾਣੀ ਆ ਰਿਹਾ Ranjit Sagar Dam, ਸ਼ਾਹਪੁਰ ਕੰਡੀ ਵੀ ਸਾਡਾ ਡੈਮ ਹੈ ਜੀ। ਇੱਥੋਂ ਇਹਨਾਂ ਨੇ ਇੱਕ ਨਵਾਂ ਲਿੰਕ ਤਿਆਰ ਕੀਤਾ ਹੋਇਆ, ਇਹਨੂੰ MB link ਕਹਿੰਦੇ ਨੇ ਜੀ, ਮਾਧੋਪੁਰ ਬਿਆਸ ਲਿੰਕ। ਇਹ ਪਿੰਡ ਹੈਗਾ ਵਾ ਬੇਲਾ ਮਸਤਗੜ੍ਹ ਜੀ। ਇੱਥੇ ਆਣ ਕੇ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਛੱਡਤਾ ਸਾਰਾ। ਰਾਵੀ ਤਾਂ ਰੁੜ੍ਹ ਹੀ ਗਿਆ ਸੀਗਾ ਸਾਰਾ। ਸਾਡਾ ਸਤਿਕਾਰਯੋਗ ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਕਰਮ ਭੂਮੀ ਧਰਤੀ, ਉਹ ਅੱਜ ਸਾਡਾ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਰਾਵੀ ਦੀ ਫਲੱਡਿੰਗ ਕਰਕੇ ਜਿਹੜਾ Ranjit Sagar Dam ਤੋਂ ਅਨਕੰਟਰੋਲਡ ਵਾਟਰ ਰਿਲੀਜ਼ ਹੋਇਆ, ਉਹ ਤੁਸੀਂ ਦੇਖ ਸਕਦੇ ਹੋ that stands very badly flooded। ਔਰ ਫਿਰ ਰਾਵੀ ਦੇ ਵਿੱਚੋਂ ਜਿਹੜਾ ਪਾਣੀ ਜਾਣਾ ਸੀਗਾ MB link ਰਾਹੀਂ, ਬੇਲਾ ਮਸਤਗੜ੍ਹ ਪਿੰਡ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਪਿਆ, ਉਹਨੇ ਫਿਰ ਸਾਡੇ ਹਲਕਿਆਂ ਦੇ ਵਿੱਚ ਦੀ, ਭੁਲੱਥ ਵਿੱਚ ਹੁੰਦਾ ਹੋਇਆ, ਢਿਲਵਾਂ ਦੇ ਵਿੱਚ ਦੀ ਹੁੰਦਾ ਹੋਇਆ, ਸੁਲਤਾਨਪੁਰ ਵਿੱਚ ਚਲੇ ਗਿਆ, ਬਾਹੋਪੁਰ ਵਿੱਚ ਚਲੇ ਗਿਆ ਤੇ ਫਿਰ ਜਿਹੜਾ ਹਰੀਕੇ ਦੇ ਲਾਗੇ ਪੁਆਇੰਟ ਹੈ ਸਾਰਾ ਜਾ ਕੇ, ਉੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਡੈਮੇਜ ਹੋਇਆ। ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਇਹ ਜਿਹੜਾ ਮੈਂ ਡੇਟਾ ਪੇਸ਼ ਕੀਤਾ, ਇਹਨੂੰ ਡਿਨਾਈ ਕਰਕੇ ਦੱਸੇ ਕਿ ਕੀ ਵਾਕਈ ਹੀ Ranjit Sagar Dam ਦੇ ਵਿੱਚ ਸਡਨਲੀ ਪਾਣੀ ਰਿਲੀਜ਼ ਕੀਤਾ ਗਿਆ 26-27 ਦੀ ਤਰੀਕ ਨੂੰ, ਜਦੋਂ ਮਾਧੋਪੁਰ ਦੇ ਗੇਟਸ ਟੁੱਟਦੇ ਨੇ? ਔਰ ਇਹ ਜਿਹੜਾ ਪਾਣੀ ਐਡੇ ਵੱਡੇ ਪੱਧਰ ਦੇ ਉੱਤੇ ਡੈਮ ਦੇ ਵਿੱਚ ਪਹਿਲਾਂ ਰਣਜੀਤ ਸਾਗਰ ਵਿੱਚ ਸਟੋਰ ਕਿਉਂ ਕੀਤਾ ਗਿਆ? ਸੋ I would say ਜਿੱਥੇ ਹੋਰਨਾਂ ਡੈਮਸ ਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤਬਾਹੀ ਹੋਈ ਆ, ਮੇਰੀ ਜਿਹੜੀ ਮੰਨਣਾ ਵਾ ਕਿ ਜਿਹੜਾ ਸਾਡਾ ਆਪਣਾ ਡੈਮ ਸੀ, ਡੈਮਸ ਬਣਦੇ ਨੇ ਫॉਰ ਪ੍ਰੋਟੈਕਸ਼ਨ ਆਫ ਫਲੱਡਸ, ਸਾਡੀ ਆਪਣੀ ਪ੍ਰੋਟੈਕਸ਼ਨ ਲਈ, ਫਲੱਡ, ਹੜ੍ਹ ਨਾ ਆਵੇ ਪੰਜਾਬ ਦੇ ਵਿੱਚ, ਉਸ ਲਈ ਬਣਾਏ ਗਏ ਸੀਗੇ। ਸਾਡੇ ਆਪਣੀ ਇਰੀਗੇਸ਼ਨ ਵਾਸਤੇ ਬਣਾਏ ਗਏ, ਸਾਡੀ ਆਪਣੀ ਬਿਜਲੀ ਵਾਸਤੇ ਬਣਾਏ ਗਏ ਸੀ। ਲੇਕਿਨ ਇਹ ਤਾਂ ਸਾਡਾ ਆਪਣਾ ਡੈਮ ਹੀ ਸਾਡਾ ਦੁਸ਼ਮਣ ਬਣ ਗਿਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਕੇਜਰੀਵਾਲ, ਵਿੱਚ ਸਿਸੋਡੀਆ, ਜਿਹੜੇ ਇੱਥੋਂ ਬਾਹਰੋਂ ਆਣ ਕੇ ਇੱਥੇ ਕੰਟਰੋਲ ਕਰਦੇ, ਇਹਨਾਂ ਨੂੰ ਦੱਸਣਾ ਪਊਗਾ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਐਡੇ ਵੱਡੇ ਪੱਧਰ ਦੇ ਉੱਤੇ Ranjit Sagar Dam ਦੇ ਉੱਤੇ ਪਾਣੀ ਨੂੰ ਕਿਉਂ ਸਟੋਰ ਕੀਤਾ, ਇਹਨੂੰ ਖਤਰੇ ਦੇ ਲੈਵਲ ਤੋਂ 528 ਮੀਟਰ ਤੱਕ ਕਿਉਂ ਲੈ ਗਏ ਤੇ ਫਿਰ 26-27 ਨੂੰ ਸਡਨਲੀ 2 ਲੱਖ ਕਿਊਸਿਕ ਤੋਂ ਉੱਤੇ ਪਾਣੀ ਛੱਡ ਕੇ ਸਾਡੇ ਪੰਜਾਬ ਦਾ ਜਿਹੜਾ ਸੀਗਾ ਉਹ ਵੱਡੇ ਪੱਧਰ ਦੇ ਉੱਤੇ ਤੁਸੀਂ ਨੁਕਸਾਨ ਕੀਤਾ। ਤੁਸੀਂ ਇਹ ਸਾਰੀਆਂ ਗੱਲਾਂ ਦੇਖ ਸਕਦੇ ਹੋ। ਔਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਇਹ ਸਾਰੇ ਕ੍ਰਿਮੀਨਲ ਨੈਗਲੀਜੈਂਸ ਦੀ, ਸ਼ਰਾਰਤ ਦੀ, ਜੋ ਪਾਣੀ ਸਾਡਾ ਪੰਜਾਬ ਦੇ ਵਿੱਚ Ranjit Sagar Dam ਦੇ ਕਰਕੇ ਰਾਵੀ ਦਰਿਆ ਦੇ ਰਾਹੀਂ 95% ਨੁਕਸਾਨ ਹੋਇਆ, ਇਹਦੀ ਇੱਕ ਨਿਆਇਕ ਜਾਂਚ ਹੋਣੀ ਚਾਹੀਦੀ ਹੈ। ਕੋਈ ਸਰਕਾਰੀ ਜਾਂਚ ਨਹੀਂ, ਕੋਈ ਹੋਰ ਇਹਨਾਂ ਦੀ ਪੰਜਾਬ ਦੀ ਏਜੰਸੀ ਦੀ ਜਾਂਚ ਨਹੀਂ। ਇਹ judicial inquiry, it should be headed by a sitting bench of the Honorable Punjab Haryana High Court, ਕਿਉਂਕਿ volume of damage is unmeasurable. ਇਹ ਕੋਈ ਛੋਟਾ ਮੋਟਾ ਨੁਕਸਾਨ ਨਹੀਂਗਾ। ਜੇ ਆਪਾਂ ਕੁੱਲ ਪੰਜਾਬ ਦਾ ਇਨਫਰਾਸਟ੍ਰਕਚਰਲ ਡੈਮੇਜ, ਕ੍ਰੌਪ ਡੈਮੇਜ, ਘਰਾਂ ਦਾ ਡੈਮੇਜ, ਪਸ਼ੂਆਂ ਦਾ ਡੈਮੇਜ, ਇਹ ਆਲਮੋਸਟ 50,000 ਕਰੋੜ ਰੁਪਏ ਦਾ ਡੈਮੇਜ ਹੋਇਆ। ਜੇ ਇਸ ਦੀ ਵੀ ਕੋਈ ਜਾਂਚ ਨਹੀਂ ਕਰਾਵੇਗਾ, ਚਾਹੇ ਮੇਰੀ ਕੇਂਦਰ ਸਰਕਾਰ ਨੂੰ ਵੀ ਅਪੀਲ ਆ ਔਰ ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹੁੰਦਾ ਕਿ ਉਧਰ ਇੱਕ ਵਾਰੀ ਭਾਖੜਾ ਤੋਂ 5000 ਕਿਊਸਿਕ ਛੱਡਣ ਦੀ ਗੱਲ ਚੱਲ ਰਹੀ ਸੀ ਹਰਿਆਣੇ ਨੂੰ, ਹਾਲਾਂਕਿ ਸਾਡਾ ਪਾਣੀ ਅਸੀਂ ਦੇਣ ਨੂੰ ਤਿਆਰ ਨਹੀਂ ਗੇ, ਪਰ ਤੁਸੀਂ ਉੱਥੇ ਜਾ ਕੇ ਮੋਰਚਾ ਲਾਤਾ ਭਾਖੜਾ ਬਿਆਸ ਦੇ ਉੱਤੇ ਮੋਹਰੇ ਚੜ੍ਹ ਕੇ ਕਈ ਦਿਨ ਮੋਰਚਾ ਲਾ ਕੇ ਉੱਥੇ ਬੱਸਾਂ ਤੋਂ ਢੋਂਦੇ ਰਹੇ ਬੰਦੇ। ਉਹ ਤਾਂ ਸਿਰਫ ਯਾਰ 5000 ਕਿਊਸਿਕ ਛੱਡਣ ਦੀ ਗੱਲ ਸੀਗੀ ਤੇ ਸਾਡੀ ਰਾਵੀ ਦਰਿਆ ਦੇ ਵਿੱਚ ਤੁਹਾਡੇ ਅਫਸਰਾਂ ਨੇ, ਤੁਹਾਡੇ ਇਰੀਗੇਸ਼ਨ ਡਿਪਾਰਟਮੈਂਟ ਨੇ ਸਡਨਲੀ 26 27 ਤਰੀਕ ਨੂੰ 2.25 ਲੱਖ ਕਿਊਸਿਕ ਛੱਡ ਦਿੱਤਾ ਪਾਣੀ। ਉਹਦੇ ਤੇ ਕੋਈ ਮੋਰਚਾ ਨਹੀਂ, ਕੋਈ ਬਿਆਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਮਿਨਿਸਟਰ ਨਹੀਂ ਬੋਲਿਆ। ਐਵੇਂ ਹੁਣ ਪਜਾਮੇ ਟੰਗ ਕੇ, ਪਜਾਮੇ ਲਬੇੜ ਕੇ, ਪੰਜਾਬ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਛੋਟੇ ਛੋਟੀਆਂ ਚੀਜ਼ਾਂ ਸਹਾਇਤਾ ਦੇ ਰਹੇ ਨੇ। ਇਹ ਪੰਜਾਬ ਸਰਕਾਰ ਦਾ ਕੰਮ ਨਹੀਂਗਾ, ਇਹ ਮਿਨਿਸਟਰਸ ਦਾ ਕੰਮ ਨਹੀਂਗਾ। ਮਿਨਿਸਟਰਸ ਦਾ ਕੰਮ ਹੈ to monitor situations like this. Punjab ministers the, cabinet the, chief minister ਦਾ ਕੰਮ ਹੈ ਚੰਡੀਗੜ੍ਹ ਬੈਠ ਕੇ ਪਹਿਲਾਂ ਸਾਰੇ ਡੈਮਸ ਦੇ ਲੈਵਲਸ ਨੂੰ ਕੰਟਰੋਲ ਕਰਨਾ। ਘੱਟੋ ਘੱਟ ਜਿਹੜਾ ਲੈਵਲ ਸਾਡੇ ਆਪਣੇ ਅਧੀਨ ਸੀਗਾ, ਉਹ ਇਹਨਾਂ ਨੇ ਕੀਤਾ ਨਹੀਂਗਾ। ਔਰ ਉਸ ਤੋਂ ਬਾਅਦ ਜਿਹੜਾ ਤੁਸੀਂ ਪਲਾਨ ਕਰਕੇ ਕਿ ਕਿਵੇਂ ਲੋਕਾਂ ਨੂੰ ਕੰਪਨਸੇਟ ਕਰਨਾ, ਉਹ ਵੀ ਇਹਨਾਂ ਦੇ ਕੋਲ ਕੋਈ ਨਹੀਂ। ਔਰ ਬੀਜੇਪੀ ਦੇ ਮੈਂ ਇੱਥੇ ਸਖਤ ਨਿਖੇਧੀ ਕਰੂੰਗਾ ਕਿ 1600 ਕਰੋੜ ਰੁਪਈਆ ਕੋਈ ਪੈਕੇਜ ਹੁੰਦਾ ਜੀ? 1600 ਕਰੋੜ ਰੁਪਈਆ ਤਾਂ ਮੇਰਾ ਖਿਆਲ ਆ ਕਿ ਇੰਨੇ ਇੰਨੇ ਦਾ ਤਾਂ ਨੁਕਸਾਨ ਲੋਕਾਂ ਦਾ ਸਿਰਫ ਜੇ ਮੈਂ ਕਹੂੰਗਾ ਕਿ ਘਰਾਂ ਦਾ ਹੀ ਹੋ ਗਿਆ ਹੋਊਗਾ ਤੇ ਪਸ਼ੂਆਂ ਦਾ ਹੋ ਗਿਆ ਹੋਊਗਾ। ਜਿਹੜਾ ਸਾਡੀ ਫਸਲ ਦਾ ਨੁਕਸਾਨ ਹੋਇਆ, ਜੋ ਸਾਡਾ ਇਨਫਰਾਸਟ੍ਰਕਚਰ ਡੈਮੇਜ ਹੋਇਆ, ਜੋ 4-4 ਫੁੱਟ ਖੇਤਾਂ ਵਿੱਚ ਰੇਤ ਚੜ੍ਹ ਗਈ ਆ, ਉਹਦਾ ਕੌਣ ਡੈਮੇਜ ਦਾ ਭਰਪਾਈ ਕਰੂਗਾ? ਬੀਜੇਪੀ ਨੇ ਕੋਝਾ ਮਜ਼ਾਕ ਕੀਤਾ ਪੰਜਾਬ ਦੇ ਨਾਲ, ਲੇਕਿਨ ਸਾਡੇ ਆਪਣਿਆਂ ਨੇ ਕੀ ਕੀਤਾ ਵਾ? ਇਹਨਾਂ ਕੋਲ ਤਾਂ ਉਹ ਵੀ ਪੈਕੇਜ ਨਹੀਂਗਾ। ਇਹਨਾਂ ਕੋਲ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈਗਾ ਵਾ, ਇਹ ਤਾਂ ਉਹ ਵੀ ਅੱਛੀ ਤਰ੍ਹਾਂ ਉਪਯੋਗ ਨਹੀਂ ਕਰ ਸਕੇ। ਕਦੀ ਭਗਵੰਤ ਮਾਨ ਕਹਿੰਦਾ ਸਾਡੇ ਕੋਲ ਪੈਸੇ ਹੀ ਬਹੁਤ ਆ, ਸਾਡੇ ਕੋਲ ਜਿਹੜਾ ਕੇਂਦਰ ਦਾ ਡਿਜ਼ਾਸਟਰ ਮੈਨੇਜਮੈਂਟ ਫੰਡ ਆ, ਉਹ ਸਾਡੇ ਕੋਲ ਵਾਧੂ ਪਿਆ, ਅਸੀਂ ਕਿਸੇ ਤੋਂ ਮੰਗਣ ਦੀ ਲੋੜ ਹੀ ਨਹੀਂਗੀ। ਤੇ ਹੁਣ ਕਹੀ ਜਾਂਦਾ ਸਾਡੇ ਕੋਲ ਤਾਂ ਫੰਡ ਹੀ ਥੋੜਾ ਰਹਿ ਗਿਆ। That means ਕਿਸੇ ਨੇ ਮਾਈਂਡ ਅਪਲਾਈ ਨਹੀਂ ਕੀਤਾ, ਕਿਸੇ ਨੇ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਪ੍ਰੀਕਾਸ਼ਨ ਲੈਣ ਦੀ 3-4 ਮਹੀਨੇ ਕੋਈ ਪੰਜਾਬ ਦੇ ਵਿੱਚ ਕਿਸੇ ਨੇ ਮੀਟਿੰਗ ਨਹੀਂ ਸੱਦੀ। ਸਾਰੇ ਬੰਨਾਂ ਦੇ ਵਿੱਚ ਕਿਵੇਂ ਕਿਵੇਂ ਜਿਹੜੇ ਵੀਕ ਪੁਆਇੰਟਸ ਆ, ਜਿੱਥੋਂ ਪਹਿਲਾਂ ਬੰਨ ਟੁੱਟੇ ਨੇ, ਇਹਨਾਂ ਬੰਨਾਂ ਨੂੰ ਕਿਵੇਂ ਅਸੀਂ ਰਿਪੇਅਰ ਕਰਨਾ, ਕਿਵੇਂ ਮਜ਼ਬੂਤ ਕਰਨਾ, ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ। ਜਦੋਂ ਪ੍ਰਕੋਪ ਆ ਗਿਆ ਸਾਡੇ ਸਿਰ ਦੇ ਉੱਤੇ, ਡੈਮੇਜ ਹੋ ਗਿਆ, ਤੇ ਫਿਰ ਕੋਈ ਕਹਿੰਦਾ ਜੀ ਮੈਂ ਆਪਣਾ ਹੈਲੀਕਾਪਟਰ ਛੱਡ ਚੱਲਿਆ। ਇੱਕ ਹੈਲੀਕਾਪਟਰ ਦੇ ਨਾਲ ਭਗਵੰਤ ਮਾਨ ਦੇ ਛੱਡਣ ਨਾਲ ਕੀ ਹੋ ਜਾਵੇਗਾ ਜੀ? ਕਦੀ ਮੈਂ ਮੁਰਗੀ ਦਾ ਦੇ ਦੂੰਗਾ ਮੁਆਵਜ਼ਾ, ਕਦੀ ਮੈਂ ਬੱਕਰੀ ਦਾ ਮੁਆਵਜ਼ਾ ਦੇ ਦੂੰਗਾ। ਕਦੀ ਇਹਨਾਂ ਦੇ ਮਿਨਿਸਟਰਸ, ਜਿੱਦਾਂ ਮੈਂ ਪਹਿਲਾਂ ਕਿਹਾ, ਐਵੇਂ ਪਜਾਮੇ ਟੰਗ ਕੇ ਦਰਿਆਵਾਂ 'ਚ ਫਿਰੀ ਜਾਂਦੇ, ਕਿਸ਼ਤੀਆਂ 'ਚ ਫਿਰਨ। ਅਰਵਿੰਦ ਕੇਜਰੀਵਾਲ ਪੰਜਾਬ ਆਉਂਦਾ, ਅਖੇ ਕੀ ਕਰਨਾ, ਜਾਇਜ਼ਾ ਲੈਣ ਜਾ ਰਹੇ ਜੀ ਕਿਸ਼ਤੀ ਵਿੱਚ। ਔਰ ਸਾਰੀ ਜਿਹੜੀ ਉੱਥੇ ਲੋਕਲ ਰਿਲੀਫ ਵਰਕ ਦੀ ਸਪੋਰਟ ਚੱਲ ਰਹੀ ਸੀ, ਲੰਗਰ ਲੈ ਕੇ ਆਏ ਸੀ ਲੋਕੀ, ਸਮਾਨ ਲੈ ਕੇ ਆਏ ਸੀ ਬੇਜ਼ੁਬਾਨਾਂ ਦਾ, ਉਹ ਕਈ ਘੰਟੇ ਰੋਕ ਛੱਡਿਆ ਕਿਉਂਕਿ ਵੀਆਈਪੀ ਸਾਹਿਬ ਜਾ ਰਹੇ ਸੀ ਜੀ। ਔਰ ਸਾਡੇ ਚੀਫ ਮਿਨਿਸਟਰ ਦਾ ਕਾਫਲਾ ਲੈ ਕੇ ਅਰਵਿੰਦ ਕੇਜਰੀਵਾਲ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਕਿਸ਼ਤੀਆਂ 'ਚ ਘੁੰਮਣਾ ਸਰਕਾਰ ਦਾ ਕੰਮ ਨਹੀਂਗਾ। ਅੱਜ ਕੱਲ੍ਹ ਤਾਂ ਤੁਸੀਂ ਗੂਗਲ ਮੈਪਿੰਗ ਨਾਲ, ਸੈਟੇਲਾਈਟ ਮੈਪਿੰਗ ਨਾਲ ਸਾਰੇ ਪੰਜਾਬ ਦਾ ਜਿਹੜਾ ਡੈਮੇਜ ਹੈ, ਭਗਵੰਤ ਮਾਨ ਨੇ ਦੇਖਿਆ ਕਿ ਮੇਰੇ ਸਿਰੋਂ ਪਾਣੀ ਲੰਘ ਗਿਆ, ਮੇਰੇ ਪੱਲੇ ਕੁਛ ਨਹੀਂਗਾ, ਤੇ ਹਸਪਤਾਲ ਜਾ ਕੇ ਦਾਖਲ ਹੋ ਗਿਆ। ਹੁਣ ਜਦੋਂ ਦੇਖਿਆ ਕਿ ਹੁਣ ਥੋੜਾ ਸ਼ਾਂਤੀ ਹੋ ਗਈ, ਹਸਪਤਾਲ ਤੋਂ ਬਾਹਰ ਆ ਗਏ। ਸੋ I would say ਕਿ ਆਮ ਆਦਮੀ ਪਾਰਟੀ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਕ੍ਰਿਮੀਨਲ ਨੈਗਲੀਜੈਂਸ ਆ, ਬਹੁਤ ਵੱਡੀ ਨਲਾਇਕੀ ਆ, ਜਿਹਦੇ ਕਰਕੇ ਸਾਡਾ ਮੇਜਰ ਨੁਕਸਾਨ Ranjit Sagar Dam ਦੇ ਓਵਰਫਲੋ ਹੋਣ ਕਰਕੇ ਆਇਆ ਵਾ। ਇਸ ਗੱਲ ਦੀ ਅਕਾਊਂਟੇਬਿਲਿਟੀ ਇਹਨਾਂ ਨੂੰ ਜਵਾਬਦੇਹੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਦੇਣੀ ਪਵੇਗੀ। ਅਗਰ ਨਹੀਂ ਕਰਨਗੇ ਤਾਂ ਮੈਂ ਲੋਕਾਂ ਨੂੰ ਇਹ ਯਕੀਨ ਦਵਾ ਸਕਦਾ, ਵਾਹਿਗੁਰੂ ਕਰੇ ਅਗਲੀ ਸਰਕਾਰ ਕੁਝ ਸੁਲਝੇ ਹੋਏ ਲੋਕਾਂ ਦੀ ਬਣੇ, ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਆ ਕਿ Ranjit Sagar Dam ਦੇ ਵਿੱਚ ਕ੍ਰਿਮੀਨਲ ਨੈਗਲੀਜੈਂਸ ਵਜੋਂ ਇਸ ਵੱਡੇ ਪੱਧਰ ਦੇ ਉੱਤੇ ਰਾਵੀ ਦਰਿਆ ਦੇ ਵਿੱਚ ਇੰਨਾ ਪਾਣੀ ਕਿਉਂ ਛੱਡਿਆ ਗਿਆ ਸਡਨਲੀ, ਜਿਹਦੇ ਕਰਕੇ ਸਾਡੇ 43 ਬੰਨ੍ਹ ਟੁੱਟੇ ਨੇ। ਕਰਤਾਰਪੁਰ ਸਾਹਿਬ ਗੁਰਦੁਆਰਾ, ਗੁਰੂ ਨਾਨਕ ਸਾਹਿਬ ਦਾ ਇੱਕ ਬਹੁਤ ਇਤਿਹਾਸਿਕ ਸਥਾਨ, ਕਿਵੇਂ ਉਸ ਨੂੰ ਇਹਨਾਂ ਨੇ ਫਲੱਡ ਕੀਤਾ ਵਾ, ਉਹਦਾ ਭਾਰੀ ਨੁਕਸਾਨ ਕੀਤਾ, ਸਾਡੀਆਂ ਆਸਥਾਵਾਂ ਦਾ ਨੁਕਸਾਨ ਕੀਤਾ, ਸਾਡੀਆਂ ਜਜ਼ਬਾਤਾਂ ਦਾ ਨੁਕਸਾਨ ਕੀਤਾ। ਇਹ ਸਾਰੀ ਗੱਲ ਨੂੰ ਲੈ ਕੇ ਜਿਹੜਾ ਸੀਗਾ ਮੇਰਾ ਮਸਲਾ, ਸਾਡੀਆਂ ਮੰਗ ਆ, ਜੇ ਭਗਵੰਤ ਮਾਨ ਵਿੱਚ ਤੇ ਕੇਜਰੀਵਾਲ ਵਿੱਚ ਕੋਈ ਪੰਜਾਬ ਪ੍ਰਤੀ ਮਾੜਾ ਮੋਟਾ ਪਿਆਰ ਹੈ ਤੇ ਫਿਰ 50,000 ਰੁਪਇਆ ਪ੍ਰਤੀ ਏਕੜ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ, ਕਿਉਂਕਿ ਡੈਮੇਜ ਕਿੰਨਾ ਹੋਇਆ ਵਾ? 80,000 ਰੁਪਇਆ ਪ੍ਰਤੀ ਏਕੜ ਝੋਨਾ, 1 ਲੱਖ ਤੋਂ ਉੱਤੇ ਦਾ ਕਮਾਦ ਦਾ ਨੁਕਸਾਨ ਹੋਇਆ ਵਾ। 50,000 ਰੁਪਇਆ ਘੱਟੋ ਘੱਟ ਜਿਹੜਾ ਕੈਚਮੈਂਟ ਏਰੀਏ ਦੇ ਵਿੱਚ, ਦਰਿਆਵਾਂ ਦੇ ਵਿੱਚ ਜਾਂ ਜਿੱਥੋਂ ਬੰਨ੍ਹ ਟੁੱਟੇ ਨੇ, ਉਹਨਾਂ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ 50,000 ਰੁਪਇਆ ਪ੍ਰਤੀ ਏਕੜ ਕੰਪਨਸੇਸ਼ਨ ਮਿਲਣੀ ਚਾਹੀਦੀ ਆ। ਜਿਨ੍ਹਾਂ ਗਰੀਬਾਂ ਦੇ ਘਰ ਢੱਠ ਗਏ ਨੇ ਜਾਂ ਜਿਨ੍ਹਾਂ ਗਰੀਬਾਂ ਦੇ ਘਰ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਏ ਨੇ, 2.5 ਲੱਖ ਰੁਪਇਆ ਉਹਨਾਂ ਨੂੰ ਆਪਣੇ ਮਕਾਨਾਂ ਨੂੰ ਰਿਪੇਅਰ ਕਰਨ ਵਾਸਤੇ ਦੇਣਾ ਚਾਹੀਦਾ। 1 ਲੱਖ ਰੁਪਇਆ ਪਸ਼ੂਆਂ ਦਾ ਮੁਆਵਜ਼ਾ ਮਿਲਣਾ ਚਾਹੀਦਾ, ਚਾਹੇ ਕਿਸੇ ਦੀ ਗਾਂ ਮਰੀ ਆ, ਚਾਹੇ ਕਿਸੇ ਦੀ ਮੱਝ ਮਰੀ ਆ, ਉਹ ਹੋਣਾ ਚਾਹੀਦਾ। ਔਰ ਇੱਕ ਸਾਲ ਵਾਸਤੇ ਜਿਹੜਾ ਪੰਜਾਬ ਸਰਕਾਰ ਦੇ ਬੈਂਕਿੰਗ ਸਿਸਟਮ ਆ, cooperative banks and land mortgage banks, ਇਹਦੇ ਤੇ ਮੋਰੇਟੋਰੀਅਮ ਲੱਗਣਾ ਚਾਹੀਦਾ, ਇਹਦੇ ਤੇ ਇੱਕ ਇਹਨੂੰ ਬੰਦ ਕੀਤਾ ਜਾਣਾ ਚਾਹੀਦਾ। ਕੋਈ ਵੀ ਲੋਨ ਰਿਕਵਰੀ ਇੱਕ ਸਾਲ ਵਾਸਤੇ ਨਹੀਂ ਹੋਣੀ ਚਾਹੀਦੀ। ਵਿਆਜ ਜਿਹੜਾ ਇਸ ਅਗਲੇ ਵਿੱਤੀ ਸਾਲ ਵਾਸਤੇ ਇਹ ਵਿਆਜ ਜਿਹੜਾ ਇਹ ਰੱਦ ਕੀਤਾ ਜਾਣਾ ਚਾਹੀਦਾ। ਪ੍ਰਿੰਸੀਪਲ ਅਮਾਉਂਟ ਵੀ ਜਿਹੜਾ ਵਾ ਇਹਦੀ ਰਿਕਵਰੀ ਬੰਦ ਹੋਣੀ ਚਾਹੀਦੀ। ਸਿਮਿਲਰਲੀ ਬੀਜੇਪੀ ਨੂੰ ਮੇਰੀ ਅਪੀਲ ਆ, ਸਾਡੀ ਮੰਗ ਆ ਕੇਂਦਰ ਸਰਕਾਰ ਕੋਲ, ਜਿਹੜੇ ਤੁਹਾਡੇ ਨੈਸ਼ਨਲਾਈਜ਼ਡ ਬੈਂਕਸ ਨੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਲੋਨ ਦਿੱਤਾ ਹੋਇਆ, similar moratorium for 1 year should be implemented there also, ਤਾਂ ਕਿ ਲੋਕਾਂ ਨੂੰ ਸਾਹ ਆ ਸਕੇ ਤੇ ਅਗਲੀ ਫਸਲ ਦੀ ਤਿਆਰੀ ਵਾਸਤੇ ਕਿਵੇਂ ਕਣਕ ਦਾ ਜਿਹੜਾ ਤਿਆਰੀ ਕਰਨੀ ਆ, 4-4 ਫੁੱਟ ਕਿਵੇਂ ਰੇਤਾ ਉਹਨੂੰ ਪਰੇ ਕਰਨਾ ਵਾ ਔਰ ਕਿਵੇਂ ਉਸ ਨੂੰ ਕਰਨਾ, ਉਹਦੇ ਵਾਸਤੇ ਅਲੱਗ ਕੰਪਨਸੇਸ਼ਨ, ਕਣਕ ਦਾ ਬੀਜ, ਡੀਏਪੀ ਦੀ ਖਾਦ, ਉਹਦੇ ਹੋਰ ਪ੍ਰਬੰਧ, ਉਹਦੇ ਵਾਸਤੇ ਇੱਕ ਅਲੱਗ ਪੈਕੇਜ ਭਗਵੰਤ ਮਾਨ ਸਰਕਾਰ ਨੂੰ ਕਿਸਾਨਾਂ ਨੂੰ ਦੇਣਾ ਚਾਹੀਦਾ ਵਾ। ਮੈਂ ਸਲੂਟ ਕਰਦਾ ਵਾਂ ਪੰਜਾਬ ਦੇ ਬਹਾਦਰ ਲੋਕਾਂ ਨੂੰ, ਜਿਨ੍ਹਾਂ ਜਥੇਬੰਦੀਆਂ ਨੇ, ਜਿਹੜੇ ਵੀ ਲੋਕਾਂ ਨੇ ਇਕੱਠੇ ਹੋ ਕੇ ਇਸ ਔਕੜ ਦੇ ਵਿੱਚ, ਇਸ ਵਕਤ ਦੇ ਵਿੱਚ ਉਹਨਾਂ ਨੇ ਬਹੁਤ ਕਿਸਾਨਾਂ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਗਰੀਬਾਂ ਦੇ ਵਾਸਤੇ ਬਹੁਤ ਪ੍ਰਬੰਧ ਕੀਤਾ। ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਕਰ ਨਹੀਂ ਸਕਦਾ। ਇਹ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਦੀ ਬਣਦੀ ਕਿ ਉਹ ਅਗਲੀ ਫਸਲ ਵਾਸਤੇ ਤਿਆਰੀ ਕਰੇ। ਅਸੀਂ ਉਹਨਾਂ ਲੋਕਾਂ ਦਾ ਵੀ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਟਰੈਕਟਰ ਦਿੱਤੇ ਨੇ, ਜਿਨ੍ਹਾਂ ਨੇ ਡੀਜ਼ਲ ਵਿੱਚ ਹਿੱਸਾ ਪਾਇਆ। ਅਸੀਂ ਵੀ ਉਪਰਾਲਾ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੱਥੇ ਫਾਜ਼ਿਲਕਾ, ਫਿਰੋਜ਼ਪੁਰ 'ਚ ਜਾਂ ਅਜਨਾਲਾ ਰਮਦਾਸ 'ਚ ਜਾਂ ਬਿਆਸ ਦਰਿਆ ਦੇ ਨਾਲ ਜਿੱਥੇ ਨੁਕਸਾਨ ਹੋਇਆ, ਅਸੀਂ ਚੰਗੇ ਬੰਦਿਆਂ ਨੂੰ ਸੱਦਾ ਦੇ ਕੇ, ਟਰੈਕਟਰਾਂ ਦਾ ਪ੍ਰਬੰਧ ਕਰਕੇ ਤੇ ਨਾਲ ਡੀਜ਼ਲ ਦਾ ਪ੍ਰਬੰਧ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਮੈਂ ਇੱਕ ਵਾਰ ਆਪਣੇ ਸਾਰੇ ਸਾਥੀਆਂ ਦਾ ਔਰ ਮੀਡੀਆ ਦਾ ਮੈਂ ਬੜਾ ਮਸ਼ਕੂਰ ਹਾਂ ਕਿ ਤੁਸੀਂ ਆਣ ਕੇ ਇੱਕ ਇੰਪੋਰਟੈਂਟ ਇਸ਼ੂ ਨੂੰ ਉਠਾਇਆ। ਔਰ ਇਹਦੀ ਫਿਰ ਦੁਬਾਰਾ ਮੈਂ ਰਿਪੀਟ ਕਰ ਦੇਣਾ that we demand a judicial inquiry into the criminal negligence of releasing excessive water into